ਵੱਲੋਂ ਡਿਪੋਰਟ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਅਮਰੀਕਾ ਦੇ ਵੱਲੋਂ ਵੀ ਇੱਕ ਹੋਰ ਜਹਾਜ਼ ਰਾਹੀਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਵਾਪਸ ਦੇਸ਼ ਭੇਜਿਆ ਗਿਆ, ਜਿਨ੍ਹਾਂ ਦੇ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਤਲਾਣੀਆਂ ਦਾ ਰਹਿਣ ਵਾਲਾ ਗੁਰਮੀਤ ਸਿੰਘ ਵੀ ਸ਼ਾਮਲ ਹੈ। ਇਸ ਨੇ ਇੰਡੀਆ ਨਿਊਜ਼ ਦੇ ਨਾਲ ਗੱਲਬਾਤ ਕੀਤੀ ਹੈ ਤੇ ਆਪਣੀ ਹੱਡਬੀਤੀ ਸੁਣਾਈ ਹੈ।
ਹਾਂਜੀ ਦੋਸਤੋ ਨਮਸਕਾਰ, ਇੰਡੀਆ ਨਿਊਜ਼ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ। ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇੜੇ ਪੈਂਦੇ ਪਿੰਡ ਤਲਾਣੀਆਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅਮਰੀਕਾ ਸਰਕਾਰ ਵੱਲੋਂ ਡਿਪੋਰਟ ਕੀਤੇ ਗਏ ਨੌਜਵਾਨ ਚੋਂ ਫਤਿਹਗੜ੍ਹ ਸਾਹਿਬ ਹਲਕੇ ਦੇ ਪਿੰਡ ਤਲਾਣੀਆਂ ਦਾ ਗੁਰਮੀਤ ਸਿੰਘ ਨਾਮਕ ਵਿਅਕਤੀ ਵੀ ਆਪਣੇ ਘਰ ਅੱਜ ਵਾਪਸ ਪਹੁੰਚਿਆ। ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਵੇਂ ਰਿਹਾ ਸਫ਼ਰ, ਕੀ ਕੁਝ ਉਹਨਾਂ ਨਾਲ ਵਾਪਰਿਆ। ਸਾਡੇ ਨਾਲ ਇਸ ਟਾਈਮ ਮੌਜੂਦ ਆ, ਆਓ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸਰ, ਕਿਵੇਂ ਸੁਪਨਾ ਸੋਚਿਆ ਕਿ ਅਮਰੀਕਾ ਜਾਣਾ ਹੈ, ਕੀ ਕਾਰਨ ਬਣਿਆ?
ਤੇ ਬਸ ਏਜ ਜਦੋਂ ਦੇਖ ਲਈ ਕਿ ਛੱਤੀ ਦੀ ਹੋ ਗਈ, ਹੁਣ ਨੌਕਰੀ ਤੇ ਕੋਈ ਆਸ ਨਹੀਂ ਹੈਗੀ। ਤਾਂ ਫਿਰ ਫਾਦਰ ਸਾਹਿਬ ਨੂੰ ਕਿਹਾ, ਯਾਰ ਕੁਛ ਸੋਚ ਲੈ ਮੇਰੇ ਬਾਰੇ ਵੀ, ਮੇਰੇ ਵੀ ਬੱਚੇ ਕੱਲ੍ਹ ਨੂੰ ਵੱਡੇ ਹੋ ਜਾਣਗੇ ਤੇ ਇਹਨਾਂ ਦਾ ਵੀ ਵਿਆਹ ਕਰਨਾ ਹੈ।
ਜੀ।
ਬੇਟੀ ਅੱਜ ਬਾਰਾਂ ਸਾਲ ਦੀ ਹੋ ਗਈ, ਪੰਜ ਸੱਤ ਸਾਲ ਨੂੰ ਤਾਂ ਵਿਆਹ ਤਾਂ ਕਰਨਾ ਹੀ ਹੈ ਬੇਟੀ ਦਾ ਕਰਨਾ।
ਜੀ।
ਫਿਰ ਉਹਨਾਂ ਦੇ ਸਕੂਲ ਵੀ ਜਾਣਾ ਹੈ, ਇਹਨਾਂ ਦੇ ਯੂਨੀਫਾਰਮ ਵੀ ਚਾਹੀਦੀ ਹੈ, ਸਭ ਕੁਝ ਚਾਹੀਦਾ। ਬਸ ਇਹਨਾਂ ਦੇ ਲਈ ਜ਼ਿਆਦਾ ਨਹੀਂ ਤਾਂ ਮੈਂ ਅੱਠ ਦਸ ਸਾਲ ਸੋਚਿਆ ਸੀ ਕਿ ਅੱਠ ਦਸ ਸਾਲ ਲਾ ਕੇ ਮੈਂ ਇੰਡੀਆ ਵਾਪਸ ਆ ਜਾਵਾਂਗਾ। ਪਿੱਛੇ ਇਹ ਵੀ ਹੈਗੇ ਮੇਰੇ ਮਾਂ ਬਾਪ ਵੀ ਬਜ਼ੁਰਗ ਨੇ, ਇਹਨਾਂ ਨੂੰ ਵੀ ਆ ਕੇ ਦੇਖਣਾ ਹੈ।
ਜੀ। ਜੀ।
ਬਸ ਇਸੇ ਕਰਕੇ ਘਰ ਛੱਡਿਆ ਸੀਗਾ।
ਜੀ।
ਸੋਚਿਆ ਸੀ ਕੁਛ ਚੰਗੇ ਦੇ ਲਈ ਤੇ ਹੋਇਆ ਕੁਛ ਹੋਰ ਹੀ।
ਤੇ ਕੀ ਉਰੇ ਕੀ ਕੰਮ ਕਰਦੇ ਸੀ ਇੰਡੀਆ 'ਚ ਆਪਾਂ?
ਇੱਥੇ ਸਰ ਦਿਹਾੜੀਆਂ ਹੀ ਕਰਦੇ ਸੀ।
ਤੇ ਸਰ ਕਿੰਨਾ ਕਿੰਨੀ ਤਰੀਕ ਨੂੰ ਗਏ ਤੁਸੀਂ?
ਘਰੋਂ ਮੈਂ ਸਰ ਨਿਕਲਿਆ ਸੀਗਾ ਛੇ ਨਵੰਬਰ ਨੂੰ ਜੀ, ਤੇ ਫਲਾਈਟ ਮੇਰੀ ਹੋਈ ਸੀ ਉਨੱਤੀ ਨਵੰਬਰ ਨੂੰ।
ਅੱਛਾ ਜੀ। ਜੀ।
ਤਾਂ ਇਜਿਪਟ ਦਾ ਵੀਜ਼ਾ ਸੀਗਾ ਮੇਰੇ ਕੋਲ, ਕੈਰੋ ਦਾ।
ਜੀ। ਜੀ।
ਕੈਰੋ ਮੈਂ ਉਤਰਿਆ ਸੀਗਾ ਤੇ ਉਸ ਤੋਂ ਬਾਅਦ ਤਿੰਨ ਚਾਰ ਦਿਨ ਮੈਂ ਕੈਰੋ ਰੁਕਿਆ ਆ।
ਜੀ।
ਫਿਰ ਮੈਂ ਮੈਡਰਿਡ ਗਿਆ ਇਜਿਪਟ ਤੋਂ।
ਜੀ। ਜੀ।
ਮੈਡਰਿਡ ਮੈਂ ਛੇ ਦਿਨ ਰੁਕਿਆ ਆਇਆ। ਇੱਕ ਦਿਨ ਨਿਕਲਿਆ, ਉਸ ਤੋਂ ਬਾਅਦ ਪੁਲਿਸ ਨੇ ਅਰੈਸਟ ਕਰ ਲਿਆ ਸੀਗਾ। ਖਾਣਾ ਤਾਂ ਮਿਲਦਾ ਹੀ ਨਹੀਂ ਸੀ, ਮਤਲਬ ਆਪਣੀ ਜੇਬ ਦੇ ਵਿੱਚੋਂ ਕੁਛ ਖਾਣਾ ਪੈਂਦਾ ਸੀਗਾ।
ਜੀ।
ਜੇ ਅਗਰ ਕੋਈ ਮਿਲ ਜਾਂਦਾ ਸੀ, ਉੱਪਰ ਰੋਟੀ ਸਿੱਟ ਦਿੰਦਾ ਸੀ, ਜਾਂ ਕੋਈ ਰੋਟੀ ਤਾਂ ਮਿਲਦੀ ਨਹੀਂ ਸੀ, ਮਤਲਬ ਬਿਸਕਟ ਵਗੈਰਾ ਹੀ ਗਿਰਦੇ ਸੀ। ਛੇਵੇਂ ਦਿਨ ਏਜੰਟ ਨੇ ਮਤਲਬ ਟਿਕਟ ਕਰਵਾਈ ਤੇ ਉਸ ਤੋਂ ਬਾਅਦ ਫਿਰ ਗੁਆਟੇਮਾਲਾ ਪਹੁੰਚਿਆ।
ਜੀ।
ਗੁਆਟੇਮਾਲਾ ਪਹੁੰਚ ਕੇ ਉੱਥੋਂ ਉਹਨਾਂ ਨੇ ਅਹ, ਅਹ, ਜਦੋਂ ਗੁਆਟੇਮਾਲਾ ਪਹੁੰਚੇ, ਉੱਥੋਂ ਅਹ, ਵਾਪਸ ਅੱਗੇ ਫਿਰ ਅਹ, ਅੱਗੇ ਨਿਕਲੇ ਹ- ਤਾਪਾਚੁਲਾ ਲਈ।
ਜੀ।
ਉੱਥੋਂ ਇੱਕ ਬਾਰਾਂ ਘੰਟੇ ਦੀ ਬੋਟ ਲੱਗੀ।
ਜੀ।
ਬੋਟ ਦੇ ਵਿੱਚ ਦੂਸਰਾ ਜਨਮ ਲਿਆ।
ਜੀ।
ਚਾਰ ਘੰਟੇ ਭਾਜੀ ਤੂਫਾਨ ਦੇ ਵਿੱਚ ਹੀ ਸੀਗੇ। ਚਾਰ ਘੰਟੇ ਤੂਫਾਨ ਦੇ ਵਿੱਚ ਸੀ, ਪਤਾ ਨਹੀਂ ਸੀ ਬੋਟ ਕਿਹੜੇ ਵੇਲੇ ਟੇਢੀ ਹੋ ਜੇ। ਬੋਟ ਤਿੰਨ ਵਾਰੀ ਏਦਾਂ ਡੋਲੇ ਖਾ ਰਹੇ ਸੀ। ਬਾਰਾਂ ਘੰਟੇ ਦੇ ਵਿੱਚੋਂ ਗਿਆਰਾਂ ਘੰਟੇ ਮੈਂ ਉਹ ਮਾਲਕ ਨੂੰ ਯਾਦ ਰੱਖਿਆ, ਗਿਆਰਾਂ ਘੰਟੇ ਸਿਮਰਨ ਨੇ ਨਹੀਂ ਬੰਦ ਕਰਿਆ। ਕੁਛ ਖਾਣ ਨੂੰ ਤਾਂ ਸੀਗਾ ਨਹੀਂ, ਬਸ ਏਦਾਂ ਹੀ ਖਾਲੀ ਪੇਟ ਬੈਠੇ ਰਹੇ ਬਸ।
ਫਿਰ ਕੀ ਖਾਂਦੇ ਕੀ ਸੀ ਤੁਸੀਂ?
ਸਰ ਮੈਡਰਿਡ ਪਿੱਛੇ ਪਾਣੀ ਪੀਤਾ ਆ ਪੰਜ ਦਿਨ, ਪੰਜ ਛੇ ਦਿਨ।
ਜੀ। ਜੀ।
ਉਸ ਤੋਂ ਬਾਅਦ ਤਾਪਾਚੁਲਾ ਵੀ ਏਦਾਂ ਹੀ ਹੋਇਆ। ਗੁਆਟੇਮਾਲਾ ਵੀ ਇੱਕ ਦਿਨ ਨਾਨ ਵੈਜ ਮਿਲਿਆ ਸੀਗਾ, ਉਹ ਮੈਂ ਮਨਾ ਕਰਤਾ ਸੀ। ਫਿਰ ਕੁੜੀ ਸੀਗੀ ਨੌਕਰ, ਉਹਨੂੰ ਰਿਕੁਐਸਟ ਕੀਤੀ ਕਿ ਮੈਂ ਟਰਾਂਸਲੇਟ ਕਰਕੇ ਕਿ ਭੈਣੇ ਮੈਂ ਨਹੀਂ ਖਾ ਸਕਦਾ ਨਾਨ ਵੈਜ, ਮੈਂ ਨਹੀਂ ਖਾਂਦਾ।
ਫਿਰ ਉਹਨੂੰ ਕਿਹਾ, ਚਲੋ ਉਹਨੇ ਗੱਲ ਮੰਨ ਕੇ ਮੈਨੂੰ ਵੈਜ ਲਿਆ ਕੇ ਦਿੱਤਾ। ਵੈਜ ਵੀ ਇੱਦਾਂ ਦਾ ਹੀ ਸੀਗਾ, ਉਹ ਉਬਾਲੀਆਂ ਜਿਹੀ ਸਬਜ਼ੀਆਂ ਹੁੰਦੀਆਂ ਸੀ, ਉਹ ਹਰੀ ਜਿਹੀ ਗੋਭੀ ਜਿਹੜੀ ਹੁੰਦੀ ਆ, ਵੈਸੇ ਵੀ ਖਾਣ ਨੂੰ ਦਿਲ ਨਹੀਂ ਕਰਦਾ।
ਤੋ ਇਹ ਸੀ ਗੁਰਮੀਤ ਸਿੰਘ ਜੀ ਤਲਾਨੀਆਂ ਤੋਂ, ਜਿਨ੍ਹਾਂ ਨੇ ਆਪਣੀ ਆਪ ਬੀਤੀ ਸੁਣਾਈ ਤੇ ਉਹਨਾਂ ਨੇ ਅਪੀਲ ਵੀ ਕੀਤੀ ਵੀ ਜਿਹੜੇ ਏਜੰਟ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ। ਮੈਂ ਪਾਰਸ ਗੌਤਮ ਕੈਮਰਾਮੈਨ।